ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ-80, ਆਓ ਸੁਣਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅਨਿੰਨ ਭਗਤ ਬਾਬਾ ਸ਼ੇਖ ਫਰੀਦ ਜੀ ਬਿਰਾਜਮਾਨ ਹਨ, ਜੋ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਤੇ ਬੋਲੀਆਂ ਵਾਲੇ ਮਹਾਨ 15 ਭਗਤਾਂ ਵਿੱਚੋਂ ਇੱਕ ਆਪ ਜੀ ਵੀ ਹਨ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ੁੱਧ ਪੰਜਾਬੀ ਬੋਲੀ ਵਿੱਚ ਸ਼ਲੋਕਾਂ ਦੇ ਰੂਪ ਵਿੱਚ ਦਰਜ ਹੈ। ਬਾਬਾ ਫਰੀਦ ਜੀ ਦੇ ਸ਼ਲੋਕ ਬੜੇ ਸੌਖੇ ਤੇ ਅਰਥ ਭਰਪੂਰ ਹਨ। ਹਿਰਦੇ ਨੂੰ ਟੁੰਬਣ ਵਾਲੇ, ਲੋਕਾਂ ਦੀ ਜ਼ੁਬਾਨ ਤੇ ਚੜ੍ਹੇ ਹੋਏ ਹਨ। ਕਥਾਕਾਰ ਆਪਣੀਆਂ ਕਥਾਵਾਂ ਵਿੱਚ ਬਾਬਾ ਫਰੀਦ ਜੀ ਦੇ ਸ਼ਲੋਕ ਦ੍ਰਿਸ਼ਟਾਂਤ ਦੇ ਤੌਰ ਤੇ ਲੈਂਦੇ ਹਨ। ਆਓ ਇਹਨਾਂ ਦੇ ਜੀਵਨ ਤੇ ਪੰਛੀ ਝਾਤ ਪਾਉਂਦੇ ਹਾਂ ਤੇ ਮਹਾਨ ਪ੍ਰਾਪਤੀਆਂ ਨੂੰ ਵਿਚਾਰਦੇ ਹਾਂ। ਸੂਫ਼ੀ ਮੱਤ ਇਸਲਾਮੀ ਸੰਤ ਮੱਤ ਹੈ। ਭਾਰਤੀ ਸੰਤਾਂ ਦੀ ਭਗਤੀ ਲਹਿਰ ਤੇ ਮੁਸਲਮਾਨੀ ਦਰਵੇਸ਼ਾਂ-ਫ਼ਕੀਰਾਂ ਦੀ ਸੂਫ਼ੀ ਲਹਿਰ ਕਈਆਂ ਗੱਲਾਂ ਵਿੱਚ ਰਲਦੀ-ਮਿਲਦੀ ਹੈ। ਜਿਹੜਾ ਮਨੁੱਖ ਰੱਬ ਨਾਲ ਇਕਮਿੱਕ ਹੋ ਜਾਂਦਾ ਹੈ, ਉਹ ਸੰਤ ਹੁੰਦਾ ਹੈ, ਚਾਹੇ ਕਿਸੇ ਵੀ ਧਰਮ ਦਾ ਹੋਵੇ, ਉਹ ਅੰਤਰਯਾਮੀ ਤੇ ਸਮਦ੍ਰਿਸ਼ਟੀ ਵਾਲਾ ਮਨੁੱਖ ਹੁੰਦਾ ਹੈ। ਬਾਬਾ ਸ਼ੇਖ ਫਰੀਦ ਜੀ ਦਾ ਪੂਰਾ ਨਾਮ ਫਰੀਦ ਉਦ ਦੀਨ ਮਸੂਦ ਗੰਜ ਸ਼ਕਰ ਨਾਲ ਮਸ਼ਹੂਰ ਹੈ। ਸਤਿਕਾਰ ਵਜੋਂ ਆਪ ਜੀ ਨੂੰ ਬਾਬਾ ਫਰੀਦ ਜੀ ਜਾਂ ਸ਼ੇਖ ਫਰੀਦ ਜੀ ਨਾਲ ਪੁਕਾਰਿਆ ਜਾਂਦਾ ਸੀ। ਆਪ ਜੀ ਦਾ ਜਨਮ 1188 ਈਸਵੀ ਨੂੰ ਕੋਠੇਵਾਲ, ਮੁਲਤਾਨ ਵਿਖੇ ਹੋਇਆ ਸੀ। ਆਪ ਜੀ ਸੂਫ਼ੀ ਚਿਸ਼ਤੀ ਸੰਪਰਦਾ ਦੇ ਨਾਲ ਜੁੜੇ ਹੋਏ ਸਨ। ਛੋਟੀ ਉਮਰੇ ਮਾਂ ਜੀ ਨੇ ਆਪ ਜੀ ਨੂੰ ਸ਼ੱਕਰ ਦਾ ਲਾਲਚ ਦੇ ਕੇ, ਜੋ ਕਿ ਫਰੀਦ ਜੀ ਨੂੰ ਸ਼ੱਕਰ ਖਾਣਾ ਚੰਗਾ ਲੱਗਦਾ ਸੀ, ਨਮਾਜ਼ ਪੜ੍ਹਾਉਣੀ ਸ਼ੁਰੂ ਕੀਤੀ ਸੀ। ਮਾਂ ਜੀ ਨੇ ਕਿਹਾ, "ਪੁੱਤਰ, ਅੱਲ੍ਹਾ ਦੀ ਇਬਾਦਤ ਕਰਿਆ ਕਰ।" ਤਾਂ ਫਰੀਦ ਜੀ ਨੇ ਕਿਹਾ, "ਮਾਂ ਜੀ, ਮੈਂ ਅੱਲ੍ਹਾ ਦੀ ਇਬਾਦਤ ਕਰਾਂਗਾ ਤਾਂ ਅੱਲ੍ਹਾ ਮੈਨੂੰ ਕੀ ਦੇਵੇਗਾ?" ਮਾਂ ਨੇ ਕਿਹਾ, "ਅੱਲ੍ਹਾ ਤੈਨੂੰ ਰੋਜ਼ ਸ਼ੱਕਰ ਦੇਵੇਗਾ।" ਜਦੋਂ ਮੁਸੱਲੇ ਤੇ ਫਰੀਦ ਜੀ ਇਬਾਦਤ ਕਰਨ ਲਈ ਬੈਠ ਜਾਂਦੇ ਸਨ ਤਾਂ ਮਾਂ ਜੀ ਸ਼ੱਕਰ ਦੀ ਪੁੜੀ ਬਣਾ ਕੇ ਮੁਸੱਲੇ ਦੇ ਥੱਲੇ ਰੱਖ ਦਿਆ ਕਰਦੇ ਸਨ।
ਇਸ ਤਰ੍ਹਾਂ ਸ਼ੱਕਰ ਦੇ ਲਾਲਚ ਵਿੱਚ ਰੋਜ਼ ਬਿਨਾਂ ਨਾਗਾ ਆਪ ਜੀ ਇਬਾਦਤ ਕਰਨ ਲੱਗ ਪਏ। ਹੁਣ ਉਹਨਾਂ ਦੀ ਲਿਵ ਇਬਾਦਤ ਵਿੱਚ ਚੰਗੀ ਤਰ੍ਹਾਂ ਲੱਗਣ ਲੱਗ ਪਈ ਸੀ ਤੇ ਉਸ ਦਾ ਅਨੰਦ ਮਾਣ ਰਹੇ ਸਨ। ਮਾਂ ਜੀ ਨੂੰ ਇੱਕ ਦਿਨ ਘਰ ਤੋਂ ਬਾਹਰ ਜਾਣਾ ਪਿਆ ਕਿਸੇ ਕੰਮ ਲਈ, ਤਾਂ ਆਉਣ ਵਿੱਚ ਦੇਰੀ ਹੋ ਗਈ ਤੇ ਸ਼ੱਕਰ ਨਾ ਰੱਖ ਸਕੇ। ਫਰੀਦ ਜੀ ਇਬਾਦਤ ਕਰ ਚੁੱਕੇ ਸਨ। ਮਾਂ ਜੀ ਨੂੰ ਚੇਤਾ ਆਇਆ ਕਿ ਮੈਂ ਸ਼ੱਕਰ ਰੱਖਣੀ ਭੁੱਲ ਗਈ ਸੀ, ਤਾਂ ਉਹ ਛੇਤੀ ਨਾਲ ਵਾਪਸ ਆਏ ਤਾਂ ਫਰੀਦ ਜੀ ਨੇ ਕਿਹਾ, "ਮਾਂ ਜੀ, ਅੱਲ੍ਹਾ ਨੇ ਅੱਜ ਜਿਹੜੀ ਸ਼ੱਕਰ ਰੱਖੀ ਹੈ, ਉਹ ਤਾਂ ਬਹੁਤ ਹੀ ਸਵਾਦ ਸੀ।" ਮਾਂ ਨੂੰ ਅਹਿਸਾਸ ਹੋ ਗਿਆ ਕਿ ਹੁਣ ਫਰੀਦ ਦਾ ਅੱਲ੍ਹਾ ਨਾਲ ਪਿਆਰ ਪੈ ਗਿਆ ਹੈ ਤੇ ਨਾਲ ਫਰੀਦ ਜੀ ਨੇ ਇਹ ਵੀ ਕਿਹਾ ਕਿ ਮਾਂ ਜੀ, ਹੁਣ ਮੈਨੂੰ ਇਬਾਦਤ ਕਰਨਾ ਬਹੁਤ ਚੰਗਾ ਲੱਗਦਾ ਹੈ, ਹੁਣ ਮੈਂ ਵਧੇਰੇ ਸਮਾਂ ਇਬਾਦਤ ਕਰਿਆ ਕਰਾਂਗਾ। ਬਾਬਾ ਫਰੀਦ ਜੀ ਸੂਫ਼ੀ ਫ਼ਕੀਰਾਂ ਦੇ ਡੇਰਿਆਂ 'ਤੇ ਜਾ-ਜਾ ਕੇ ਇਬਾਦਤ ਤੇ ਨਾਲ ਰੱਬੀ ਗਿਆਨ ਬਾਰੇ ਸਿੱਖ ਰਹੇ ਸਨ। ਉਦੋਂ ਕੁਝ ਸਾਲਾਂ ਦੀ ਭਗਤੀ ਕਰਦੇ ਹੋਏ ਘਰ ਨੂੰ ਆ ਰਹੇ ਸਨ, ਪਰ ਅਜੇ ਗੱਦੀ ਨਸ਼ੀਨ ਨਹੀਂ ਬਣੇ ਸਨ। ਰਸਤੇ ਵਿੱਚ ਇੱਕ ਚੱਲਦੇ ਖੂਹ 'ਤੇ ਪਾਣੀ ਪੀਣ ਦੀ ਇੱਛਾ ਨਾਲ ਬੈਠ ਗਏ ਤੇ ਸਵੇਰ ਦਾ ਸਮਾਂ ਸੀ। ਸਾਹਮਣੇ ਚਿੜੀਆਂ ਚਹਿਕ ਰਹੀਆਂ ਸਨ। ਮਨ ਵਿੱਚ ਵਿਚਾਰ ਆਇਆ ਕਿ ਮੈਂ 12 ਸਾਲ ਰੱਬ ਦੀ ਇਬਾਦਤ ਕਰਦਾ ਰਿਹਾ ਹਾਂ, ਵੇਖਾਂ ਮੇਰੇ ਪਾਸ ਸ਼ਕਤੀ ਵੀ ਆਈ ਹੈ ਕਿ ਨਹੀਂ। ਇਸ ਗੱਲ ਦਾ ਪਤਾ ਲਗਾਉਣ ਲਈ ਚਿੜੀਆਂ ਨੂੰ ਕਿਹਾ, "ਚਿੜੀਓ, ਮਰ ਜਾਓ।" ਚਿੜੀਆਂ ਮਰ ਗਈਆਂ। ਇੱਕ ਪਾਸੇ ਤਾਂ ਉਹਨਾਂ ਕਿਹਾ, ਮੇਰੀ ਇਬਾਦਤ ਫਲੀਭੂਤ ਹੋਈ ਹੈ। ਦੂਜੇ ਪਾਸੇ ਕਿਹਾ, ਇਹ ਅਨਰਥ ਹੋ ਗਿਆ। ਉਹਨਾਂ ਕਿਹਾ, "ਚਿੜੀਓ, ਜ਼ਿੰਦਾ ਹੋ ਜਾਓ।" ਚਿੜੀਆਂ ਜ਼ਿੰਦਾ ਹੋ ਗਈਆਂ। ਇੱਕ ਬੀਬੀ ਬਾਲਟੀਆਂ ਨਾਲ ਖੂਹ 'ਚੋਂ ਪਾਣੀ ਭਰ-ਭਰ ਕੇ ਡੋਲ੍ਹ ਰਹੀ ਸੀ। ਨੂੰ ਫਰੀਦ ਜੀ ਨੇ ਪੁੱਛਿਆ, "ਬੀਬੀ, ਤੂੰ ਪਾਣੀ ਭਰ ਕੇ ਡੋਲ੍ਹ ਰਹੀ ਹੈਂ, ਪਾਣੀ ਕਿਉਂ ਜ਼ਾਇਆ ਕਰ ਰਹੀ ਹੈਂ?" ਤਾਂ ਉਸ ਆਖਿਆ, "ਭਾਈ, ਮੈਂ ਪਾਣੀ ਜ਼ਾਇਆ ਨਹੀਂ ਕਰ ਰਹੀ, ਮੇਰੀ ਭੈਣ ਦੇ ਘਰ, ਜੋ ਇੱਥੋਂ ਦੂਰ ਹੈ, ਅੱਗ ਲੱਗ ਗਈ ਹੈ, ਮੈਂ ਬੁਝਾ ਰਹੀ ਹਾਂ।" ਤਾਂ ਫਰੀਦ ਜੀ ਨੇ ਪੁੱਛਿਆ, "ਬੀਬੀ, ਤੈਨੂੰ ਕਿਵੇਂ ਪਤਾ ਲੱਗਿਆ ਉੱਥੇ ਅੱਗ ਲੱਗ ਗਈ ਹੈ?" ਉਸ ਨੇ ਕਿਹਾ, "ਮੈਨੂੰ ਰੱਬ ਦਾ ਇਲਹਾਮ ਹੋਇਆ ਹੈ।" ਫਰੀਦ ਜੀ ਨੇ ਕਿਹਾ, "ਬੀਬੀ, ਤੂੰ ਸ਼ਕਤੀਆਂ ਕਿਵੇਂ ਪ੍ਰਾਪਤ ਕੀਤੀਆਂ? ਮੈਂ ਤਾਂ ਬੜੇ ਸਾਲ ਇਬਾਦਤ ਕਰਕੇ ਛੋਟੀ ਜਿਹੀ ਸ਼ਕਤੀ ਪਾਈ ਹੈ।"
ਉਸ ਬੀਬੀ ਨੇ ਕਿਹਾ, ਮੈਂ ਆਪਣੇ ਪਤੀ ਤੇ ਪਰਿਵਾਰ ਦੀ ਤਨ, ਮਨ ਤੇ ਧਨ ਕਰਕੇ ਸੱਚੀ ਸੇਵਾ ਕੀਤੀ ਹੈ। ਮੈਂ ਪੰਜੇ ਵਕਤ ਦੀ ਨਮਾਜ਼ ਪੜ੍ਹਦੀ ਹਾਂ। ਅੱਲ੍ਹਾ ਮੇਰੇ 'ਤੇ ਮਿਹਰਬਾਨ ਹੈ, ਮੈਨੂੰ ਇਲਹਾਮ ਬਖ਼ਸ਼ਦਾ ਰਹਿੰਦਾ ਹੈ। ਇਬਾਦਤ ਦਾ ਫਲ ਨੇਕ ਕੰਮਾਂ ਉੱਤੇ ਖ਼ਰਚ ਕਰਨਾ ਚਾਹੀਦਾ ਹੈ, ਚਿੜੀਆਂ ਨੂੰ ਮਾਰਨ ਵਾਸਤੇ ਨਹੀਂ। ਤਾਂ ਫ਼ਰੀਦ ਜੀ ਸੋਚੀਂ ਪੈ ਗਏ, ਮੇਰੀ 10-12 ਸਾਲ ਦੀ ਇਬਾਦਤ ਨਾਲੋਂ ਇਸ ਬੀਬੀ ਦੀ ਸੇਵਾ ਮਹਾਨ ਹੈ। ਮੈਨੂੰ ਤਾਂ ਹੁਣ ਤੱਕ ਉਹ ਅਵਸਥਾ ਪ੍ਰਾਪਤ ਨਹੀਂ ਹੋਈ ਜੋ ਇਸ ਬੀਬੀ ਨੂੰ ਹੋਈ ਹੈ। ਆਪ ਜੀ ਮੁਲਤਾਨ ਦੇ ਮਸ਼ਹੂਰ ਔਲੀਆ ਕਾਕੀ ਜੀ ਦੇ ਸੰਪਰਕ ਵਿੱਚ ਆਏ ਤਾਂ ਉਹਨਾਂ ਦਾ ਪ੍ਰਭਾਵ ਫ਼ਰੀਦ ਜੀ ਉੱਤੇ ਬਹੁਤ ਪਿਆ ਤੇ ਸ਼ੇਖ ਕਾਕੀ ਜੀ ਨੂੰ ਆਪਣਾ ਇਸ਼ਟ ਮੰਨ ਲਿਆ। ਕਾਕੀ ਜੀ ਚਿਸ਼ਤੀ ਮਸ਼ਹੂਰ ਸੂਫ਼ੀ ਫ਼ਕੀਰ ਸਨ। ਫ਼ਰੀਦ ਜੀ ਨੇ ਉਹਨਾਂ ਤੋਂ ਪੂਰੀ ਲਗਨ ਨਾਲ ਉਹਨਾਂ ਦਾ ਸਾਰਾ ਗਿਆਨ ਲੈ ਲਿਆ ਸੀ ਤੇ ਅੰਤ ਕਾਕੀ ਜੀ ਬਾਬਾ ਫ਼ਰੀਦ ਜੀ ਨੂੰ ਆਪਣਾ ਗੱਦੀ ਨਸ਼ੀਨ ਬਣਾ ਗਏ। ਸੂਫ਼ੀ ਫ਼ਕੀਰਾਂ ਦੀਆਂ ਤਿੰਨ ਸੰਪਰਦਾਵਾਂ ਕਾਦਰੀ, ਸੁਹਰਾਵਰਦੀ ਤੇ ਚਿਸ਼ਤੀ ਵਿੱਚੋਂ ਸਭ ਤੋਂ ਅੱਗੇ ਚਿਸ਼ਤੀ ਸੰਪਰਦਾ ਹੈ। ਧਾਰਮਿਕ ਖੇਤਰ ਵਿੱਚ ਕਾਫ਼ੀ ਪ੍ਰਚਾਰ ਕੀਤਾ ਤੇ ਕਾਫ਼ੀ ਹਰਮਨ ਪਿਆਰੇ ਹੋ ਗਏ। ਬਾਬਾ ਫ਼ਰੀਦ ਜੀ ਦਿਨ ਬ ਦਿਨ ਸਭ ਪਾਸੇ ਸਤਿਕਾਰੇ ਜਾਣ ਲੱਗੇ। ਯੂਪੀ ਦੇ ਬਦਾਯੂੰ ਤੋਂ ਨਿਜ਼ਾਮੂਦੀਨ ਜੀ, ਜੋ ਛੋਟੀ ਉਮਰ ਦੇ ਸਨ, ਆ ਕੇ ਫ਼ਰੀਦ ਜੀ ਦੇ ਚੇਲੇ ਬਣ ਗਏ। ਬਾਬਾ ਫ਼ਰੀਦ ਜੀ ਦੀ ਸੰਗਤ ਨਾਲ ਆਪ ਜੀ ਸੂਫ਼ੀ ਸੰਤ ਬਣ ਗਏ, ਜਿਨ੍ਹਾਂ ਦੀ ਨਿਜ਼ਾਮੂਦੀਨ ਔਲੀਆ ਦੇ ਨਾਂ 'ਤੇ ਦਿੱਲੀ ਵਿਖੇ ਦਰਗਾਹ ਹੈ, ਜਿਸ ਦੀ ਸੂਫ਼ੀ ਫ਼ਕੀਰਾਂ ਵਿੱਚ ਬਹੁਤ ਮਾਨਤਾ ਹੈ। ਦੂਸਰੇ ਸੂਫ਼ੀ ਫ਼ਕੀਰ ਮੋਇਨੁਦੀਨ ਚਿਸ਼ਤੀ ਜੀ ਅਜਮੇਰ ਵਾਲੇ, ਉਹਨਾਂ ਦੀ ਵੀ ਬਹੁਤ ਮਾਨਤਾ ਹੈ। ਫ਼ਰੀਦ ਜੀ ਨੇ ਆਪਣਾ ਗੱਦੀ ਨਸ਼ੀਨ ਨਿਜ਼ਾਮੂਦੀਨ ਜੀ ਨੂੰ ਚੁਣਿਆ ਸੀ। ਸੂਫ਼ੀ ਮੱਤ ਦੇ ਫ਼ਕੀਰ ਮਾਇਆ ਨੂੰ ਬਹੁਤੀ ਤਰਜੀਹ ਨਹੀਂ ਦਿੰਦੇ, ਆਈ ਹੋਈ ਮਾਇਆ ਨੂੰ ਨਾਲ ਦੀ ਨਾਲ ਖ਼ਰਚ ਕਰ ਦਿੰਦੇ ਹਨ, ਵੰਡ ਦਿੰਦੇ ਹਨ। ਇੱਕ ਮਨੁੱਖ ਬਾਬਾ ਫ਼ਰੀਦ ਜੀ ਕੋਲ ਆਉਂਦਾ ਜਾਂਦਾ ਰਹਿੰਦਾ ਸੀ। ਫ਼ਰੀਦ ਜੀ ਦੀ ਮਨ ਦੀ ਉੱਚੀ ਅਵਸਥਾ ਨੂੰ ਸਮਝਦਾ ਸੀ, ਸਤਿਕਾਰ ਕਰਦਾ ਸੀ ਤੇ ਵਿਸ਼ਵਾਸ ਵੀ ਰੱਖਦਾ ਸੀ ਕਿ ਜੋ ਬਾਬਾ ਜੀ ਸਹਿਜ ਸੁਭਾਅ ਬੋਲ ਦਿੰਦੇ ਹਨ, ਉਹ ਸੱਚ ਹੋ ਜਾਂਦਾ ਹੈ।
ਇੱਕ ਦਿਨ ਸ਼ਾਮ ਵੇਲੇ ਉਹ ਮਨੁੱਖ ਬਾਬਾ ਫ਼ਰੀਦ ਜੀ ਕੋਲ ਆਇਆ, ਆਖਣ ਲੱਗਾ, "ਫ਼ਕੀਰ ਸਾਈਂ, ਮੇਰੀ ਬੇਟੀ ਦੀ ਸ਼ਾਦੀ ਹੈ, ਪਰ ਮੇਰੇ ਕੋਲ ਧਨ ਦੀ ਥੁੜ ਹੈ, ਮੈਨੂੰ ਕੁਝ ਧਨ ਦਿਓ।" ਤਾਂ ਬਾਬਾ ਜੀ ਨੇ ਕਿਹਾ, "ਭਾਈ, ਇਸ ਵੇਲੇ ਤਾਂ ਮੇਰੇ ਪਾਸ ਕੋਈ ਧਨ ਨਹੀਂ ਹੈ। ਜੋ ਧਨ ਆਉਂਦਾ ਹੈ, ਮੈਂ ਲੋਕਾਂ ਵਿੱਚ ਵੰਡ ਦਿੰਦਾ ਹਾਂ, ਮੈਂ ਆਪਣੇ ਪਾਸ ਧਨ ਨਹੀਂ ਰੱਖਦਾ।" ਬੰਦੇ ਦਾ ਉਦਾਸ ਚਿਹਰਾ ਦੇਖ ਕੇ ਕਿਹਾ, "ਭਾਈ, ਮੇਰੇ ਕੋਲ ਇਸ ਵੇਲੇ ਜੁੱਤੀ ਦਾ ਜੋੜਾ ਹੀ ਹੈ, ਹੋਰ ਕੁਝ ਨਹੀਂ ਹੈ ਦੇਣ ਨੂੰ।" ਉਹ ਬੰਦਾ ਬਾਬਾ ਜੀ ਦੀਆਂ ਰਮਜ਼ਾਂ ਨੂੰ ਸਮਝਦਾ ਸੀ। "ਸੱਤ ਬਚਨ ਜੀ, ਮੈਨੂੰ ਇਹੀ ਦੇ ਦਿਓ।" ਉਸ ਬੰਦੇ ਨੇ ਜੋੜਾ ਲੈ ਕੇ ਸਿਰ 'ਤੇ ਰੱਖ ਲਿਆ, ਆਪਣੇ ਘਰ ਨੂੰ ਚੱਲ ਪਿਆ। ਕੁਝ ਦੂਰੀ 'ਤੇ ਹੀ ਗਿਆ ਸੀ ਤਾਂ ਸ਼ੇਖ ਨਸੀਰੁੱਦੀਨ ਆ ਰਹੇ ਸਨ। ਉਹਨਾਂ ਵੇਖਿਆ, ਇਹ ਬੰਦਾ ਜੁੱਤੀ ਦਾ ਜੋੜਾ ਸਿਰ 'ਤੇ ਰੱਖ ਕੇ ਚੱਲ ਰਿਹਾ ਹੈ। ਨਸੀਰੁੱਦੀਨ ਦੀ ਮਨ ਦੀ ਅਵਸਥਾ ਉੱਚੀ ਸੀ। ਬੰਦੇ ਨੇ ਵਿਥਿਆ ਦੱਸੀ ਤਾਂ ਨਸੀਰੁੱਦੀਨ ਨੇ ਕਿਹਾ, "ਤੈਨੂੰ ਧਨ ਚਾਹੀਦਾ ਹੈ? ਮੈਂ ਆਪਣਾ ਸਾਰਾ ਧਨ 30 ਊਠਾਂ 'ਤੇ ਰੱਖ ਕੇ ਲਿਜਾ ਰਿਹਾ ਹਾਂ ਬਾਬਾ ਫ਼ਰੀਦ ਜੀ ਨੂੰ ਭੇਟ ਕਰਨ। ਮੈਂ ਸੰਤ ਬਣਨ ਲਈ ਮਾਇਆ ਦਾ ਮੋਹ ਛੱਡ ਕੇ ਉਹਨਾਂ ਕੋਲ ਜਾ ਰਿਹਾ ਹਾਂ। ਮੈਨੂੰ ਧਨ ਨਹੀਂ ਚਾਹੀਦਾ, ਮੈਨੂੰ ਬਖ਼ਸ਼ਿਸ਼ ਚਾਹੀਦੀ ਹੈ। ਤੂੰ ਇਹ ਜੁੱਤੀ ਦਾ ਜੋੜਾ ਮੈਨੂੰ ਦੇ ਦੇ। ਮੈਂ ਇੱਕ ਊਠ ਬਾਬਾ ਫ਼ਰੀਦ ਜੀ ਨੂੰ ਭੇਟ ਕਰਾਂਗਾ, 29 ਊਠ ਤੂੰ ਲੈ ਜਾ ਤੇ ਆਪਣੀ ਬੇਟੀ ਦਾ ਧੂਮ-ਧਾਮ ਨਾਲ ਵਿਆਹ ਕਰ।" ਸਰੋਤਾ ਜਨੋ, ਬਾਬਾ ਫ਼ਰੀਦ ਜੀ ਬੜੇ ਪਵਿੱਤਰ ਆਤਮਾ ਵਾਲੇ ਸਨ। ਸੂਫ਼ੀ ਸੰਤ ਫ਼ਕੀਰ ਸਨ। ਉਹਨਾਂ ਦੀ ਮਹਾਨ ਹਰ ਇੱਕ ਰਮਜ਼ ਵਿੱਚ ਬਹੁਤ ਕੁਝ ਛੁਪਿਆ ਹੁੰਦਾ ਸੀ। ਬਾਬਾ ਫ਼ਰੀਦ ਜੀ ਨੇ ਪੰਜਾਬੀ ਕਾਵਿ ਦੇ ਉੱਤੇ ਵੀ ਆਪਣਾ ਅਸਰ ਪਾਇਆ ਸੀ। ਬਾਬਾ ਫ਼ਰੀਦ ਜੀ ਦੇ 130 ਸ਼ਲੋਕ, ਜੋ ਬੜੇ ਕੀਮਤੀ ਹਨ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹਨ। ਵੰਨਗੀ ਦੇ ਤੌਰ 'ਤੇ ਦੋ ਸ਼ਲੋਕ ਲਿਖ ਰਹੇ ਹਾਂ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਇ। ਕਰ ਸਾਈਂ ਸਿਉ ਪਿਰਹੜੀ, ਰੰਗ ਨਿਵੇਲਾ ਹੋਇ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਤਿਨ੍ਹਾਂ ਨਾ ਮਾਰੇ ਘੁੰਮ। ਆਪਨੜੈ ਘਰ ਜਾਈਐ, ਪੈਰ ਤਿਨ੍ਹਾਂ ਦੇ ਚੁੰਮ। ਧੰਨ ਬਾਬਾ ਫ਼ਰੀਦ ਜੀ।
ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ। ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।